ਕੀ Rupinder Kaur ਦੇ ਪਰਿਵਾਰ ਨੂੰ ਰਿਗਰੈਟ ਹੈ ਕਿ ਸਾਡੀ ਕੁੜੀ ਨੇ ਇਦਾਂ ਦਾ ਕਦਮ ਚੁੱਕਿਆ?
ਬਿਲਕੁਲ, ਚਾਰਾਂ ਮੁਲਜ਼ਮਾਂ ਦੇ ਵਿੱਚੋਂ ਇਕੱਲਾ Rupinder Kaur ਹੈ ਜਿਹੜਾ ਉਹਦੇ ਪਰਿਵਾਰ ਨੇ ਜਨਤਕ ਤੌਰ ਤੇ ਸੋਸ਼ਲ ਮੀਡੀਆ ਤੇ ਇੱਕ ਆਪਦੀ ਪ੍ਰੈਸ ਕਾਨਫਰੰਸ ਜਾਂ ਪੰਜਾਬੀਆਂ ਨੂੰ ਦੱਸਿਆ ਵੀ ਅਸੀਂ ਆਪਦੀ ਕੁੜੀ ਨਾਲ ਨਾਤਾ ਤੋੜ ਲਿਆ, ਇਹ ਸਾਡੇ ਲਈ ਅੱਜ ਤੋਂ ਬਾਅਦ ਮਰ ਗਈ, ਨਾ ਅਸੀਂ ਇਹਦੀ ਕੋਈ ਪੈਰਵਾਈ ਕਰੀਏ। ਉਹਨਾਂ ਨੇ ਜਨਤਕ ਤੌਰ ਤੇ ਇਹ ਗੱਲ ਆਖੀ ਕਿ ਸਾਡਾ ਜਵਾਈ Gurvinder Singh ਇੱਕ ਸ਼ਰੀਫ ਤੇ ਨੇਕ ਇਨਸਾਨ ਸੀ, ਡਬਲ MA ਸੀ, ਸਿਰ ਤੇ ਪੱਗ ਸਜਾਉਂਦਾ ਸੀ, ਸਿੱਖੀ ਸਰੂਪ ਦੇ ਵਿੱਚ ਸੀ ਮੁੰਡਾ ਪੂਰਾ। ਲੇਕਿਨ ਉਹਨਾਂ ਨੇ ਜਨਤਕ ਤੌਰ ਤੇ Rupinder Kaur ਦੀ ਗਲਤੀ ਕੱਢੀ ਤੇ ਉਹਦੀ ਮਦਦ ਕਰਨ ਤੋਂ ਕੋਰੀ ਨਾ ਕਰ ਦਿੱਤੀ ਤੇ ਲਾਹਨਤਾਂ ਪਾਈਆਂ। ਲੇਕਿਨ ਜਿਹੜੇ ਦੂਸਰੇ ਤਿੰਨ ਮੁਲਜ਼ਮ ਹੈ, ਮੈਂ ਉਹਨਾਂ ਦੇ ਪਰਿਵਾਰਾਂ ਨੂੰ, ਯਾਨੀ ਕਿ ਹਰਕਮਲ ਦੇ ਪਰਿਵਾਰ ਨੂੰ, ਜਿਹੜਾ ਡੱਬਵਾਲੀ ਦਾ ਮੁੰਡਾ ਹੈਗਾ ਤੀਜਾ ਮੁਲਜ਼ਮ, ਉਹਦਾ ਨਾਮ ਹੈਗਾ ਵਿਸ਼ਵ ਕੁਮਾਰ, ਉਹਦੇ ਪਰਿਵਾਰ ਨੂੰ।
ਉਸ ਦਾ ਕੀ ਰੋਲ ਹੈ? ਵਿਸ਼ਵ ਕੁਮਾਰ ਦਾ ਕੀ ਰੋਲ ਹੈ?
ਮੈਂ ਦੱਸਦਾ ਵਿਸ਼ਵ ਕੁਮਾਰ, ਉਹਦੇ ਪਰਿਵਾਰ ਨੂੰ, ਤੇ ਜਿਹੜਾ 4 ਨੰਬਰ ਮੁਲਜ਼ਮ ਹੈ ਵੀਰਿੰਦਰ ਕੌਰ, ਮੈਂ ਇਹਨਾਂ ਤਿੰਨਾਂ ਦੇ ਪਰਿਵਾਰਾਂ ਨੂੰ ਅੱਜ ਪੰਜਾਬੀਆਂ ਰਾਹੀਂ ਲੱਖ ਦੀਆਂ ਲਾਹਣਤਾਂ ਪਾਉਣਾ ਕਿ ਇਹਨਾਂ ਤਿੰਨਾਂ ਪਰਿਵਾਰਾਂ ਨੇ ਨਾ ਤਾਂ ਜਨਤਕ ਤੌਰ ਤੇ ਆਪਦੇ ਪਰਿਵਾਰ ਦੇ ਬੱਚਿਆਂ ਦੀ ਕੋਈ ਨਿਖੇਧੀ ਕੀਤੀ, ਨਾ ਹੀ ਉਸ ਪਰਿਵਾਰ ਨੂੰ ਜਿਹਦਾ ਕੱਲਾ ਕੱਲਾ ਮਾਪਿਆਂ ਦਾ ਪੁੱਤ ਮਰ ਗਿਆ ਉਹਨਾਂ ਨਾਲ ਕੋਈ ਦੁੱਖ ਸਾਂਝਾ ਕਰਨ ਦੀ ਗੱਲ ਕੀਤੀ, ਨਾ ਹੀ ਇਹਨਾਂ ਬੰਦਿਆਂ ਨੇ ਕੋਈ ਇਹੋ ਜਿਹੀ ਪੰਜਾਬੀਆਂ ਨੂੰ ਗੱਲ ਕਹੀ ਕਿ ਅਸੀਂ ਇਹਨਾਂ ਨਾਲ ਨਾਤਾ ਤੋੜਦੇ ਆ।
ਜੀ। ਜੀ।
ਬਜਾਏ ਇਹ ਕਰਨ ਦੇ ਕਰ ਕੀ ਰਹੇ ਆ, ਇਹ ਤਿੰਨੇ ਲੋਕ ਆਪਦੇ ਬੱਚਿਆਂ ਦੀ ਪੈਰਵਾਈ ਕਰ ਰਹੇ ਆ।